ਪੰਜਾਬੀ ਜਿੱਥੇ ਵੀ ਜਾਂਦੇ ਹਨ, ਹਮੇਸ਼ਾ ਆਪਣੀ ਮਿਹਨਤ ਸਦਕਾ ਵੱਡੇ ਵੱਡੇ ਮੁਕਾਮ ਹਾਸਲ ਕਰਦੇ ਹਨ। ਅਜਿਹਾ ਹੀ ਕੁਝ ਕਰ ਵਿਖਾਇਆ ਹੈ ਨਵਾਂ ਸ਼ਹਿਰ ਦੇ ਜਾਡਲਾ ਵਿੱਚ ਜਨਮੇ ਮਨੀਸ਼ ਚੌਹਾਨ ਜੀ ਨੇ, ਜਿਨ੍ਹਾਂ ਨੇ ਪਹਿਲਾਂ ਇੰਗਲੈਂਡ ਦੀ ਆਰਮੀ ਵਿੱਚ ਕੈਪਟਨ ਬਣ ਕੇ ਦੇਸ਼ ਅਤੇ ਪੂਰੇ ਰਵਿਦਾਸੀਆ ਸਮਾਜ ਦਾ ਨਾਮ ਰੌਸ਼ਨ ਕੀਤਾ ਅਤੇ ਹੁਣ ਉਹ ਆਰਮੀ ਮੇਜਰ ਬਣੇ ਨੇ। ਭਾਰਤ ਰਹਿੰਦੇ ਸਮੇਂ ਉਹਨਾਂ ਨੇ ਡਾਕਟਰ ਬਣਨ ਦਾ ਸੁਪਨਾ ਵੇਖਿਆ ਸੀ, ਪਰ ਉਹ 2004 ਵਿੱਚ UK ਚਲੇ ਗਏ, ਜਿੱਥੇ ਜਾ ਕੇ ਉਹ ਬ੍ਰਿਟਿਸ਼ ਆਰਮੀ ਵਿੱਚ ਭਰਤੀ ਹੋ ਗਏ। ਪਰ ਡਾਕਟਰ ਬਣਨ ਦੀ ਇੱਛਾ ਉਹਨਾਂ ਦੇ ਅੰਦਰ ਕਦੇ ਖਤਮ ਨਹੀਂ ਹੋਈ, ਜਿਸ ਦੇ ਚਲਦਿਆਂ ਉਹਨਾਂ ਨੇ ਆਰਮੀ ਵਿੱਚ ਸੇਵਾ ਦੇ ਨਾਲ-ਨਾਲ ਆਪਣੀ ਡਾਕਟਰੀ ਦੀ ਪੜ੍ਹਾਈ ਜਾਰੀ ਰੱਖੀ ਅਤੇ ਮਿਹਨਤ ਸਦਕਾ ਡਾਕਟਰੀ ਦੀ ਡਿਗਰੀ ਹਾਸਲ ਕਰ ਹੁਣ ਆਰਮੀ ਵਿੱਚ ਬਤੌਰ ਮੈਡੀਕਲ ਅਫਸਰ ਸੇਵਾ ਦੇ ਰਹੇ ਹਨ। ਦੱਸ ਦਈਏ ਕਿ ਸ਼੍ਰੀ ਮਨੀਸ਼ ਚੌਹਾਨ ਜੀ ਦਾ ਆਜ਼ਾਦ ਟੀਵੀ ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ ਨਾਲ ਬਹੁਤ ਪਿਆਰ ਹੈ, ਜੋ ਹਮੇਸ਼ਾ ਇੱਕ ਦੂਜੇ ਨਾਲ ਮਿਲਦੇ ਗਿਲਦੇ ਰਹਿੰਦੇ ਹਨ। ਆਜ਼ਾਦ ਟੀਵੀ ਵੱਲੋਂ ਲੰਡਨ ਪਾਰਲੀਮੈਂਟ ਵਿੱਚ ਕਰਵਾਏ ਗਏ ਪ੍ਰੋਗਰਾਮ 'ਚ ਵੀ ਮਨੀਸ਼ ਜੀ ਪਹੁੰਚੇ ਸਨ, ਜਿਸ ਦੀ ਵੀਡੀਓ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਤੇ ਨਾਲ ਹੀ ਆਜ਼ਾਦ ਟੀਵੀ ਦੀ ਸਮੁੱਚੀ ਟੀਮ ਅਤੇ ਆਜ਼ਾਦ ਟੀਵੀ ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ ਵੱਲੋਂ ਸ਼੍ਰੀ ਮਨੀਸ਼ ਚੌਹਾਨ ਜੀ ਨੂੰ ਉਹਨਾਂ ਦੀ ਇਸ ਉਪਲਬਧੀ ਤੇ ਵਧਾਈ ਅਤੇ ਢੇਰ ਸਾਰੀਆਂ ਸ਼ੁਭਕਾਮਨਾਵਾਂ ਦਿੰਦੇ ਹਨ।
ਦੋ ਗੈਸਟ ਜਿਹੜੇ ਆ, ਦੇਖੋ, ਸਪੈਸ਼ਲ ਵਰਦੀ ਦੇ ਵਿੱਚ ਆਏ ਆ ਤੇ ਸਰਬਜੀਤ ਸਿੰਘ ਜੀ ਤੇ ਮਨੀਸ਼ ਚੌਹਾਨ ਜੀ ਦੋਨੇ ਖੜੇ ਹੋਏ ਪਲੀਜ਼। ਤੇ ਤੁਸੀਂ ਬਾਬਾ ਸਾਹਿਬ ਦੀ ਪੋਰਟਰੇਟ ਦੇ ਅੱਗੇ ਜਾ ਕੇ ਨਮਸਕਾਰ ਕਰਿਓ। ਇੱਧਰ ਨੂੰ ਆਪਣਾ ਕਰ, ਹਾਂਜੀ, ਇੱਧਰ ਕਰ। ਓਕੇ ਜੀ, thank you. ਤੁਸੀਂ ਕੁਝ ਜੇ ਸਰਦਾਰ, ਹਾਂਜੀ, 2 ਮਿੰਟ।
Sure, sure, sure. ਆ ਗਈ ਆ। Give me a second. ਸਾਰਿਆਂ ਨੂੰ ਧੰਨ ਗੁਰਦੇਵ, ਜੈ ਗੁਰਦੇਵ। ਤੁਹਾਨੂੰ ਸਭ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਸਭ ਨੂੰ। ਸਭ ਤੋਂ ਪਹਿਲਾਂ ਤੇ ਉਹਨਾਂ ਦੇ ਬਾਰੇ ਜਿੰਨਾ ਕਿਹਾ ਜਾਵੇ ਉਨਾ ਹੀ ਘੱਟ ਹੈ, ਜੋ ਵੀ ਕਹਿ ਸਕਦੇ ਅਸੀਂ। ਪਰ ਉਹਨਾਂ ਦੀਆਂ ਜਿਹੜੀਆਂ ਦੋ ਕੁ ਗੱਲਾਂ ਮੈਂ ਹਾਈਲਾਈਟ ਕਰਨੀਆਂ ਚਾਹਾਂਗਾ ਕਿ ਇੱਕ ਤਾਂ ਜਿਹੜਾ ਉਹਨਾਂ ਨੇ ਸਾਨੂੰ ਐਜੂਕੇਸ਼ਨ ਦਾ ਰਾਈਟ ਲੈ ਕੇ ਦਿੱਤਾ ਜੀ। ਸਭ ਤੋਂ ਔਖਾ ਕੰਮ ਜਿਹੜਾ ਸੀਗਾ ਇੰਡੀਆ ਦੇ ਵਿੱਚ ਉਸ ਟਾਈਮ ਦੇ ਵਿੱਚ, ਉਹਦੀ ਬਦੌਲਤ ਹੀ ਆਪਾਂ ਅੱਜ ਇੱਥੇ ਤੱਕ ਪਹੁੰਚ ਸਕੇ ਹਾਂ। ਉਹਦੀ ਬਦੌਲਤ ਹੀ ਮੇਰੇ ਮਾਂ-ਬਾਪ ਨੂੰ ਪੜ੍ਹਨ ਦਾ ਮੌਕਾ ਮਿਲਿਆ, ਉਹਨਾਂ ਨੇ ਮੈਨੂੰ ਅੱਗੇ ਪੜ੍ਹਨ ਦਾ ਮੌਕਾ ਦਿੱਤਾ। ਉਹਦੇ ਕਰਕੇ ਮੈਂ ਇੱਥੇ ਇੰਗਲੈਂਡ ਆ ਕੇ ਇੱਕ ਬ੍ਰਿਟਿਸ਼ ਆਰਮੀ ਦੇ ਵਿੱਚ ਆਫੀਸਰ ਬਣ ਸਕਿਆ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਪਹਿਲਾਂ ਐਜੂਕੇਸ਼ਨ ਦਾ ਰਾਈਟ ਲੈ ਕੇ ਦੇਣ ਦੇ ਲਈ।
ਐਂਡ ਦੂਜੀ ਗੱਲ ਭੈਣ ਜੀ, ਤੁਸੀਂ ਜਿਹੜੀ ਗੱਲ ਕੀਤੀ ਸਾਡੇ ਸਮਾਜ ਦੀਆਂ ਔਰਤਾਂ ਦੇ ਬਾਰੇ, ਉਦੋਂ ਅੱਗੇ ਲੈ ਕੇ ਜਾਣਾ ਚਾਹਾਂਗਾ। ਬਾਬਾ ਸਾਹਿਬ ਦੀ ਇੱਕ ਕੋਟ ਆ ਕਿ ਮੈਂ ਕਿਸੇ ਵੀ ਸਮਾਜ ਦੀ ਉੱਨਤੀ ਨੂੰ ਉਸ ਸਮਾਜ ਦੀ ਔਰਤਾਂ ਦੀ ਉੱਨਤੀ ਤੋਂ ਮੰਨਦਾ।
ਜਜਮੈਂਟ।
ਐਂਡ ਤੁਸੀਂ ਉਸ ਗੱਲ ਨੂੰ ਬੜਾ ਵਧੀਆ ਆਪਣੇ ਇੱਕ ਐਗਜ਼ਾਮਪਲ ਦੇ ਕੇ ਦੱਸਿਆ ਕਿ ਜਦੋਂ ਸਾਡੇ ਸਮਾਜ ਦੀਆਂ ਔਰਤਾਂ ਅੱਗੇ ਵਧਦੀਆਂ ਨੇ, ਉਹਦਾ ਮਤਲਬ ਆ ਕਿ ਸਾਰਾ ਪਰਿਵਾਰ ਅੱਗੇ ਵਧ ਰਿਹਾ ਹੈ। ਜਦੋਂ ਔਰਤ ਅੱਗੇ ਵਧਦੀ ਹੈ ਤਾਂ ਉਹ ਆਪਣੇ ਬੱਚਿਆਂ ਨੂੰ ਵੀ ਸਿਖਾਉਂਦੀ ਹੈ ਕਿ ਚੰਗਾ ਚੰਗਾ ਬਣੋ, ਚੰਗਾ ਪੜ੍ਹੋ, ਚੰਗਾ ਲਿਖੋ ਐਂਡ ਚੰਗੇ ਕੰਮ ਕਰੋ। ਤੁਹਾਡੀ ਗੱਲ ਦੇ ਨਾਲ ਬਹੁਤ ਪੂਰੀ ਤਰ੍ਹਾਂ ਸਹਿਮਤ ਹਾਂ ਐਂਡ ਉਹਦੇ ਲਈ ਵੀ ਬਾਬਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਸਾਨੂੰ ਅੱਗੇ ਵਧਣ ਦਾ ਮੌਕਾ ਦਿੱਤਾ। ਇਸੇ ਨਾਲ thank you very much. ਸਾਨੂੰ ਇੱਥੇ ਇਨਵਾਈਟ ਕਰਨ ਲਈ thank you ਬਹੁਤ ਬਹੁਤ, ਐਂਡ ਤੁਹਾਨੂੰ ਫੇਰ ਦੁਬਾਰਾ ਤੋਂ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਗੁਰਦੇਵ, ਧੰਨਵਾਦ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।